ਅਮਰਿੰਦਰ ਸਿੰਘ ਨੇ ਸਹੁੰ ਚੁੱਕੀ ਸੀ ਹੱਥ 'ਚ ਗੁਟਕਾ ਲੈ ਕੇ ਤੇ ਹੱਥ ਕਰਕੇ ਦਮਦਮਾ ਸਾਹਿਬ ਨੂੰ। ਹੁਣ ਚੁੱਪ ਤੋੜੀ ਆ ਕਿੰਨੇ ਚਿਰ ਬਾਅਦ, ਗੱਲ ਕੀ ਹੋਈ ਆ? ਹੁਣ ਕਹਿੰਦੇ ਪਿੱਛੇ ਜੇ ਕਹਿੰਦੇ ਸੀ ਆਪਰੇਸ਼ਨ ਮੈਂ ਕਰਾਇਆ ਢੂਈ ਦਾ ਤੇ ਮਤਲਬ ਸਪਾਈਨਲ ਕਾਰਡ ਦਾ, ਤੇ ਹੁਣ ਕੀ ਕਹਿੰਦੇ ਆ?
ਕਪਤਾਨ ਸਾਹਿਬ ਵੀ ਉਹਨਾਂ ਲੋਕਾਂ ਦੇ ਵਿੱਚੋਂ ਹੈ ਜਿਹੜੇ ਗਰਮੀ 'ਚ ਬਹੁਤ ਘੱਟ ਨਿਕਲਦੇ ਨੇ। ਇਹ ਗਰਮੀਆਂ ਦੇ ਵਿੱਚ ਹਿਮਾਚਲ ਦੀਆਂ ਵਾਦੀਆਂ 'ਚ ਜਾਂਦੇ ਨੇ। ਇਹਨਾਂ ਦਾ ਉੱਥੇ ਇੱਕ ਫਾਰਮ ਹਾਊਸ ਹੈ ਜਿੱਥੇ ਮੁੱਖ ਮੰਤਰੀ ਹੁੰਦੇ ਆ 4.5 ਸਾਲ ਆਪਦੇ MLA ਨੂੰ, ਆਪਦੇ ਮੰਤਰੀਆਂ ਨੂੰ ਵੀ ਨਹੀਂ ਸੀ ਮਿਲੇ। ਹੁਣ ਅੱਜ ਮੈਂ ਦੇਖਿਆ ਉਹੀ ਜਾਕਟ ਪਾਈ ਫਿਰਦੇ ਆ ਜਿਹੜੀ ਜਾਕਟ ਇੱਕ ਇਹਨਾਂ ਨੇ ਚੋਣ ਪ੍ਰਚਾਰ 'ਚ ਵੀ ਵਰਤੀ ਸੀ।
ਜੱਗੂ ਭਗਵਾਨਪੁਰੀਏ ਨੂੰ ਸਿਲਚਰ ਤੋਂ ਬਟਾਲੇ ਲਿਆਂਦਾ ਜੀ।
ਇਹਦੀ ਮਾਤਾ ਦਾ ਔਰ ਇਹਦੇ ਮਾਮੇ ਦੇ ਮੁੰਡੇ ਦਾ, ਇਹਦੇ ਕਜ਼ਨ ਦਾ ਜਿਹੜਾ ਕਤਲ ਪੰਜਾਬ ਦੇ ਵਿੱਚ ਹੋ ਗਿਆ ਸੀਗਾ। ਉਦੋਂ ਬਾਅਦ ਇਹਦੀ ਮਾਤਾ ਦੇ ਕਤਲ ਤੋਂ ਬਾਅਦ ਇਹਨੂੰ ਫਸਟ ਟਾਈਮ ਜਿਹੜਾ ਪੰਜਾਬ ਉਹ ਅੱਜ ਲਿਆਂਦਾ ਗਿਆ। ਹਾਲਾਂਕਿ ਪੰਜਾਬ ਲਿਆਉਣ ਤੋਂ ਪਹਿਲਾਂ ਜੱਗੂ ਭਗਵਾਨਪੁਰੀਆ ਨੂੰ ਪਤਾ ਲੱਗ ਗਿਆ ਸੀਗਾ ਕਿ ਉਹਨੂੰ ਪੰਜਾਬ ਦੇ ਵਿੱਚ ਰਿਮਾਂਡ ਦੇ ਉੱਤੇ ਪੁਲਿਸ ਲੈ ਕੇ ਜਾ ਰਹੀ ਹੈ। ਉਹ ਹਾਈ ਕੋਰਟ ਪਹੁੰਚ ਗਿਆ ਸੀਗਾ 2 ਦਿਨ ਪਹਿਲਾਂ।
ਅੱਛਾ ਜੀ, ਨਾਲ ਦੱਸਿਓ ਵੀ Jalandhar 'ਚ ਸੁਨਿਆਰੇ ਲੁੱਟ ਲਏ ਜੀ। ਕਿਰਨ ਸਿੰਘ ਪੱਤੀ ਹੋਰਾਂ ਦੇ ਨਾਲ ਗੱਲਬਾਤ ਸ਼ੁਰੂ ਕਰਦੇ ਹਾਂ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ,
ਤਰਨ ਤਾਰਨ ਦੇ ਵਿੱਚ ਜਿਹੜੀ ਪ੍ਰਚਾਰ ਜਿਹੜਾ ਹੋ ਰਿਹਾ, ਭਾਜਪਾ ਨੇ ਤਰਨਤਾਰਨ ਦੇ ਵਿੱਚ ਚਾਰਜ ਸ਼ੀਟ ਪੇਸ਼ ਕਰ ਦਿੱਤੀ। ਵਿਰਸਾ ਸਿੰਘ ਬਲਟੋਆ ਬਹੁਤ ਅਗਰੈਸਿਵਲੀ ਬੋਲ ਰਹੇ ਨੇ। ਖੈਰ ਉਹਦਾ ਬੋਲਣਾ ਚੱਲਣਾ ਜਿਹੜਾ ਉਹ ਬਹੁਤ ਕਰੜਾ ਹੈ, ਪਰ ਗੱਲ ਸੱਚ ਤੇ ਪਹਿਰਾ ਦੇ ਕੇ ਗੱਲ ਕਰਦਾ, ਉਹਦਾ ਜਵਾਬ ਨਹੀਂ ਹੈ। ਉਸ ਦਾ ਬਹੁਤ ਵੱਡੀ ਇਹ ਗੱਲ ਕਹਿਣੀ, ਕਹਿੰਦਾ ਔਖੇ ਸਮੇਂ ਤੇ ਅਕਾਲੀ ਦਲ ਨੂੰ ਛੱਡ ਛੱਡ ਭੱਜਦੇ ਹੋ, ਇਹ ਮਾਂ ਪਾਰਟੀ ਹੈ, ਬਹੁਤ ਕੁਛ ਇਸ ਨੇ ਬਣਾ ਕੇ ਦਿੱਤਾ। ਅੱਛਾ, ਤਰਨਤਾਰਨ ਦੇ ਬਾਰੇ ਗੱਲ ਦੱਸੋ ਜੀ ਸਾਰੀ।
ਗਿੱਲ ਸਾਹਿਬ, ਤਰਨ ਤਾਰਨ ਦੇ ਵਿੱਚ ਚੋਣ ਪ੍ਰਚਾਰ ਪੂਰੀ ਤਰ੍ਹਾਂ ਦੇ ਨਾਲ ਭਖਿਆ ਹੋਇਆ। ਹਰਸਿਮਰਤ ਕੌਰ ਬਾਦਲ ਨੇ ਵੀ ਅੱਜ ਅੱਡੀ ਚੋਟੀ ਦਾ ਜ਼ੋਰ ਉੱਥੇ ਲਾਇਆ। ਹਰਸਿਮਰਤ ਕੌਰ ਬਾਦਲ ਜਦੋਂ ਅੱਜ ਸੰਬੋਧਨ ਕਰ ਰਹੀ ਸੀ ਤਾਂ ਉਦੋਂ ਬਹੁਤ ਭਾਵੁਕ ਅਪੀਲਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਸੀ। ਸ਼੍ਰੋਮਣੀ ਅਕਾਲੀ ਦਲ ਨੇ ਇੱਕ ਬਹੁਤ ਵੱਡਾ ਪੱਤਾ ਇੱਥੇ ਖੇਡਿਆ ਹੋਇਆ, ਉਹ ਇਹ ਹੈ ਕਿ ਧਰਮੀ ਸਿੱਖ ਫੌਜੀ ਪਰਿਵਾਰ ਨੂੰ ਟਿਕਟ ਹੈਗੀ ਜਿਹੜੀ ਦਿੱਤੀ ਹੋਈ ਆ। ਉਹਨਾਂ ਦੀ ਬੇਟੀ ਹੈਗੀ ਜਿਹੜੀ ਉਹ ਚੋਣ ਪ੍ਰਚਾਰ ਦੇ ਵਿੱਚ ਬਹੁਤ ਅਗਰੈਸਿਵਲੀ ਬੋਲ ਰਹੀ ਹੈਗੀ। ਔਰ ਆਮ ਆਦਮੀ ਪਾਰਟੀ ਦੇ ਵੱਲੋਂ ਜਿਸ ਕੈਂਡੀਡੇਟ ਨੂੰ ਟਿਕਟ ਦਿੱਤੀ ਹੋਈ ਆ, ਭਾਵੇਂ ਉਹਦਾ ਪਿਛੋਕੜ ਅਕਾਲੀ ਦਲ ਦਾ, 3 ਵਾਰ ਇਲੈਕਸ਼ਨ ਜਿੱਤਿਆ, ਇੱਕ ਵਾਰ ਆਜ਼ਾਦ, 2 ਵਾਰ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਦੇ ਉੱਤੇ, ਲੇਕਿਨ ਅੱਜ ਜਦੋਂ ਆਮ ਆਦਮੀ ਪਾਰਟੀ ਵੱਲੋਂ ਚੋਣ ਪ੍ਰਚਾਰ ਦੇ ਵਿੱਚ ਉਤਰਿਆ ਹੋਇਆ ਹੈਗਾ ਤਾਂ ਉਦੋਂ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਲਗਾਤਾਰ ਅਨਾਉਂਸਮੈਂਟਸ ਕਰ ਰਹੇ ਨੇ। ਅੱਜ ਵੀ ਕੇਜਰੀਵਾਲ ਤੇ ਭਗਵੰਤ ਮਾਨ ਪੰਜਾਬ 'ਚ ਸੀਗੇ ਔਰ ਉਹਨਾਂ ਦੇ ਵੱਲੋਂ ਇਹੋ ਪ੍ਰਚਾਰ ਕੀਤਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟਸ ਨੂੰ ਜਿਤਾਇਆ ਜਾਵੇ। ਸੋ ਉੱਥੇ ਕਾਂਗਰਸ ਪਾਰਟੀ ਹੈਗੀ ਜਿਹੜੀ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਰਾਜਾ ਵੜਿੰਗ ਦੀਆਂ ਬੇਥਵੀਆਂ ਜਿਹੜੀਆਂ ਗੱਲਾਂ ਨੇ ਉਹਨਾਂ ਕਰਕੇ ਪਛੜਦੀ ਨਜ਼ਰ ਆ ਰਹੀ ਹੈ। ਮੈਂ ਗਿੱਲ ਸਾਹਿਬ ਦੇਖ ਰਿਹਾ ਸੀਗਾ, ਹਰਜੇਸ਼ਵਰ ਪਾਲ ਸਿੰਘ ਪੰਜਾਬ ਦੇ ਇੱਕ ਬੁੱਧੀਜੀਵੀਆਂ ਦੇ ਵਿੱਚੋਂ ਇੱਕ ਨੇ, ਉਹਨਾਂ ਨੇ ਉੱਥੇ ਜਾ ਕੇ ਸਰਵੇਖਣ ਕੀਤਾ। ਸਰਵੇਖਣ ਦੇ ਵਿੱਚ ਉਹ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਦਾ ਮੁਕਾਬਲਾ ਹੈਗਾ ਜਿਹੜਾ ਉਹ ਸਾਰੀਆਂ ਹੀ ਪਾਰਟੀਆਂ ਦੇ ਨਾਲ ਨਜ਼ਰ ਆ ਰਿਹਾ। ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੀ ਆ, ਉਹਦੇ ਵਿੱਚ ਕਾਂਗਰਸ ਵੀ ਆ, ਉਹਦੇ ਵਿੱਚ ਬੀਜੇਪੀ ਵੀ ਆ, ਉਹਦੇ ਵਿੱਚ ਪੰਥਕ ਉਮੀਦਵਾਰ ਮਨਦੀਪ ਸਿੰਘ ਵੀ ਆ। ਉਹ ਕਹਿੰਦੇ ਕਿ ਮਨਦੀਪ ਸਿੰਘ ਦੇ ਪੱਖ ਦੇ ਵਿੱਚ ਉਸ ਤਰ੍ਹਾਂ ਦੀ ਲਹਿਰ ਫਿਲਹਾਲ ਨਜ਼ਰ ਨਹੀਂ ਆ ਰਹੀ ਜਿਸ ਤਰ੍ਹਾਂ ਦੀ ਲਹਿਰ ਜਿਹੜੀ ਹੈ ਉਹ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪੱਖ ਦੇ ਵਿੱਚ ਇਸੇ ਇਲਾਕੇ ਦੇ ਵਿੱਚ ਪਿਛਲੀ ਲੋਕ ਸਭਾ ਇਲੈਕਸ਼ਨ ਦੇ ਦੌਰਾਨ ਨਜ਼ਰ ਆਈ ਸੀਗੀ। ਸੋ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹ ਗੱਲ ਹੈ ਵੀ, ਹਾਲਾਂਕਿ ਹਜੇ ਇਲੈਕਸ਼ਨ ਦੇ ਵਿੱਚ ਬਹੁਤ ਦਿਨ ਪਏ ਆ। ਜਦੋਂ ਅਸੀਂ ਫਰੀਦਕੋਟ ਵਾਲੀ ਇਲੈਕਸ਼ਨ ਦੇਖਦੇ ਹਾਂ ਜਾਂ ਅੰਮ੍ਰਿਤਪਾਲ ਸਿੰਘ ਹੋਰਾਂ ਵਾਲੀ ਇਲੈਕਸ਼ਨ ਦੇਖਦੇ ਹਾਂ, ਉਦੋਂ ਵੀ 5-7 ਦਿਨ ਰਹਿੰਦਿਆਂ ਹੀ ਜਿਹੜਾ ਗਾ ਉਹ ਇਲੈਕਸ਼ਨ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਮਾਹੌਲ ਬਦਲਿਆ ਸੀਗਾ। ਫਰੀਦਕੋਟ ਦੇ ਵਿੱਚ ਸ਼ੁਰੂ 'ਚ ਮੁਕਾਬਲਾ ਹੰਸਰਾਜ ਹੰਸ ਤੇ ਕਰਮਜੀਤ ਅਨਮੋਲ 'ਚ ਨਜ਼ਰ ਆ ਰਿਹਾ ਸੀ, ਪਰ 5-4 ਦਿਨ ਪਹਿਲਾਂ ਅਜਿਹਾ ਪੰਥਕ ਮਾਹੌਲ ਬਣਿਆ ਕਿ ਸਰਬਜੀਤ ਸਿੰਘ ਖਾਲਸਾ ਦੋਨਾਂ ਨੂੰ ਪਛਾੜ ਕੇ ਬਹੁਤ ਅੱਗੇ ਲੰਘ ਚੁੱਕੇ ਸੀ। ਸੇਮ ਗੱਲ ਜਿਹੜੀ ਆ ਉਹ ਖਡੂਰ ਸਾਹਿਬ ਲੋਕ ਸਭਾ ਇਲੈਕਸ਼ਨ 'ਚ ਸੀ। ਸੋ ਇਸ ਕਰਕੇ ਕਿਸੇ ਵੀ ਸਮੇਂ ਕੋਈ ਭਾਣਾ ਵਰਤ ਸਕਦਾ, ਪਰ ਅੱਜ ਦੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ, ਕਾਂਗਰਸ ਦਾ ਕੈਂਡੀਡੇਟ ਔਰ ਪੰਥਕ ਉਮੀਦਵਾਰ ਮਨਦੀਪ ਸਿੰਘ ਟੱਕਰ ਦਿੰਦੇ ਨਜ਼ਰ ਆ ਰਹੇ ਨੇ। ਹਾਲਾਂਕਿ ਭਾਜਪਾ ਵੀ ਉੱਥੇ ਆਪਣੇ ਵੱਲੋਂ ਪੂਰਾ ਪ੍ਰਚਾਰ ਕਰ ਰਹੀ ਹੈ। ਭਾਜਪਾ ਨੇ ਜਿਹੜੀ ਚਾਰਜ ਸ਼ੀਟ ਅੱਜ ਉੱਥੇ ਲੋਕਾਂ ਸਾਹਮਣੇ ਪੇਸ਼ ਕੀਤੀ ਹੈ, ਉਹ 'ਚ ਨਸ਼ਿਆਂ ਦਾ ਮਸਲਾ, ਲਾਅ ਐਂਡ ਆਰਡਰ ਦਾ ਮਸਲਾ, ਪੰਜਾਬ ਸਰਕਾਰ ਦੇ ਉੱਤੇ ਤਮਾਮ ਤਰ੍ਹਾਂ ਦੇ ਸਵਾਲ ਗੰਭੀਰ ਰੂਪ ਦੇ ਵਿੱਚ ਖੜੇ ਕੀਤੇ ਨੇ। ਸੋ ਇਹ ਸੈਮੀਫਾਈਨਲ ਜਿੱਥੇ ਨਜ਼ਰ ਆ ਰਹੀ ਹੈ 2027 ਦਾ, ਉੱਥੇ ਤਰਨਤਾਰਨ ਦੀ ਇਲੈਕਸ਼ਨ ਪੰਜਾਬ ਦੇ ਮਾਹੌਲ ਨੂੰ ਬਿਆਨ ਕਰ ਰਹੀ ਹੈ ਕੀ ਹੈ ਪੰਜਾਬ ਦੀ ਸਥਿਤੀ। ਜੀ
ਬਿਹਾਰ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬੋਲ ਰਹੇ ਨੇ ਤੇ ਚਰਨਜੀਤ ਚੰਨੀ ਦੇ ਉੱਪਰ ਉਹਨਾਂ ਨੇ ਕਟਾਕਸ਼ ਕੀਤਾ।
ਬਿਲਕੁਲ ਗਿੱਲ ਸਾਹਿਬ, ਅੱਜ ਖਾਸੀ ਵੱਡੀ ਗੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਕੀਤੀ ਆ। ਅਸਲ ਦੇ ਵਿੱਚ ਬਿਹਾਰ ਯੂਪੀ ਤੋਂ ਬਾਅਦ ਉਹ ਸੂਬਾ ਹੈ ਜਿਹੜਾ ਸੈਂਟਰ ਦੇ ਵਿੱਚ ਸੱਤਾ ਕਿਹਦੀ ਰਹਿਣੀ ਹੈ ਇਹ ਤੈਅ ਕਰਦਾ ਹੈ। ਖਾਸੀਆਂ ਲੋਕ ਸਭਾ ਸੀਟਾਂ ਨੇ। ਹੁਣ ਯੂਪੀ ਤੋਂ ਬਾਅਦ ਕੀ, ਯੂਪੀ ਤੋਂ ਪਹਿਲਾਂ ਹੀ ਹੈ, ਕਿਉਂਕਿ ਅੱਜ ਕੇਂਦਰ ਦੇ ਵਿੱਚ ਜਿਹੜੀ ਸਰਕਾਰ ਨਰਿੰਦਰ ਮੋਦੀ ਹੋਰਾਂ ਦੀ ਚੱਲ ਰਹੀ ਆ ਉਹ ਨਿਤਿਸ਼ ਕੁਮਾਰ ਹੋਰਾਂ ਦੀ ਬਦੌਲਤ ਚੱਲ ਰਹੀ ਹੈ। ਦੋ ਵੱਡੀਆਂ ਖੇਤਰੀ ਪਾਰਟੀਆਂ, ਇੱਕ ਆਂਧਰਾ ਪ੍ਰਦੇਸ਼ ਦੀ ਤੇਲਗੂ ਦੇਸ਼ਮ ਪਾਰਟੀ, ਦੂਜੀ ਬਿਹਾਰ ਦੇ ਨਿਤਿਸ਼ ਕੁਮਾਰ ਦੀ ਪਾਰਟੀ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਕੇਂਦਰ ਦੇ ਵਿੱਚ ਬੀਜੇਪੀ ਸੱਤਾ ਦੇ ਵਿੱਚ ਹੈ। ਜੇ ਦੋਨੇ ਪਾਸਾ ਪਲਟ ਸਕਦੀਆਂ ਨੇ ਕਿਸੇ ਵੀ ਸਮੇਂ ਹੱਥ ਖਿੱਚ ਲੈਣ ਤਾਂ। ਅੱਜ ਦੇ ਸਮੇਂ ਦੇ ਵਿੱਚ ਬੀਜੇਪੀ ਦੇ ਲਈ ਨਿਤਿਸ਼ ਕੁਮਾਰ ਨੂੰ ਮੁੱਖ ਮੰਤਰੀ ਦੀ ਕੁਰਸੀ ਤੇ ਮੁੜ ਬਿਠਾਉਣਾ ਬਹੁਤ ਇੰਪੋਰਟੈਂਟ ਬਣ ਚੁੱਕਿਆ ਹੈ। ਅਜਿਹੇ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦੋਂ ਬਿਹਾਰ ਚੋਣ ਪ੍ਰਚਾਰ 'ਚ ਨਿਤਰੇ ਹੋਏ ਨੇ ਤਾਂ ਅੱਜ ਬਿਹਾਰ ਦੇ ਵਿੱਚ ਇੱਕ ਰੈਲੀ ਨੂੰ ਸੰਬੋਧਨ ਕਰਦਿਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਚਰਨਜੀਤ ਚੰਨੀ ਦੇ ਬਹਾਨੇ ਕਾਂਗਰਸ ਤੇ ਔਰ ਵਿਰੋਧੀ ਧਿਰ ਤੇ ਇੱਕ ਬਹੁਤ ਵੱਡਾ ਨਿਸ਼ਾਨਾ ਲਾਇਆ।
ਹਾਲਾਂਕਿ ਕਾਂਗਰਸ ਉੱਥੇ ਮੇਨ ਧਿਰ ਨਹੀਂ, ਮੇਨ ਧਿਰ ਲਾਲੂ ਪ੍ਰਸਾਦ ਯਾਦਵ ਦਾ ਮੁੰਡਾ ਤੇਜਸਵੀ ਯਾਦਵ ਆ। ਕਾਂਗਰਸ ਤਾਂ ਉੱਥੇ ਉਹ ਧਿਰ ਹੈ ਜਿਹੜੀ ਤੇਜਸਵੀ ਯਾਦਵ ਨੂੰ ਮੁੱਖ ਮੰਤਰੀ ਬਣਾਉਣ ਦੇ ਲਈ ਚੋਣ ਪ੍ਰਚਾਰ ਕਰ ਰਹੀ ਹੈ, ਖੇਤਰੀ ਪਾਰਟੀ ਦੇ ਮੁਖੀ ਨੂੰ।
ਹੂੰ
ਉੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਪੰਜਾਬ ਦੇ ਵਿੱਚ ਜਦੋਂ ਇੱਕ ਮੁੱਖ ਮੰਤਰੀ ਸੀ, ਹਾਲਾਂਕਿ ਉਹਨਾਂ ਨੇ ਚੰਨੀ ਦਾ ਨਾਂ ਨਹੀਂ ਲਿਆ, ਉਹ ਕਹਿੰਦੇ ਪੰਜਾਬ ਦੇ ਵਿੱਚ ਕਾਂਗਰਸ ਦਾ ਮੁੱਖ ਮੰਤਰੀ ਸੀ ਕੁਝ ਸਾਲ ਪਹਿਲਾਂ, ਕਹਿੰਦੇ ਕਾਂਗਰਸ ਦਾ ਮੁੱਖ ਮੰਤਰੀ ਸਟੇਜ ਤੋਂ ਕਹਿ ਰਿਹਾ ਸੀ ਕਿ ਅਸੀਂ ਬਿਹਾਰੀਆਂ ਨੂੰ ਪੰਜਾਬ ਵੜਨ ਨਹੀਂ ਦੇਣਾ।
ਹੂੰ
ਉਹ ਕਹਿੰਦੇ ਉਸ ਵਕਤ ਗਾਂਧੀ ਪਰਿਵਾਰ ਦੀ ਧੀ ਸਟੇਜ ਦੇ ਉੱਤੇ ਸੀ, ਜਿਹੜੀ ਅੱਜ ਪਾਰਲੀਮੈਂਟ 'ਚ ਬੈਠੀ ਹੈ, ਪ੍ਰਿਯੰਕਾ ਗਾਂਧੀ ਦੀ ਉਹ ਗੱਲ ਕਰ ਰਹੇ ਨੇ, ਕਹਿੰਦੇ ਉਹ ਸਟੇਜ ਤੋਂ ਤਾੜੀਆਂ ਮਾਰ ਰਹੀ ਸੀ। ਇਹ ਗੱਲ ਕਿਸੇ ਨਾ ਕਿਸੇ ਰੂਪ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਤਿੰਨ ਵਾਰ
ਹੂੰ
ਪੰਜਾਬ ਦਾ ਮੁੱਖ ਮੰਤਰੀ ਇਹ ਕਹਿ ਰਿਹਾ ਸੀ ਕਿ ਅਸੀਂ ਬਿਹਾਰੀਆਂ ਨੂੰ ਪੰਜਾਬ 'ਚ ਨਹੀਂ ਵੜਨ ਦੇਣਾ, ਔਰ ਗਾਂਧੀ ਪਰਿਵਾਰ ਦੀ ਧੀ ਸਟੇਜ ਤੋਂ ਤਾੜੀਆਂ ਮਾਰ ਰਹੀ ਸੀ। ਇਹ ਚਰਨਜੀਤ ਚੰਨੀ ਦਾ ਜ਼ਿਕਰ ਉਹਨਾਂ ਨੇ ਕੀਤਾ ਹੈ, ਕਿਉਂਕਿ ਚਰਨਜੀਤ ਚੰਨੀ ਨੇ ਸਟੇਜ ਤੋਂ ਇਹ ਗੱਲ ਕੀਤੀ ਸੀ ਔਰ ਪ੍ਰਿਯੰਕਾ ਗਾਂਧੀ ਉਸ ਵਕਤ ਤਾੜੀਆਂ ਮਾਰ ਰਹੀ ਸੀ। ਉਹ ਗੱਲ ਦਾ ਸੰਦਰਭ ਹੋਰ ਸੀ, ਅੱਜ ਪ੍ਰਧਾਨ ਮੰਤਰੀ ਨੇ ਜਿਹੜਾ ਸੰਦਰਭ ਵਰਤਿਆ ਉਹ ਹੋਰ ਸੀ। ਉਹ ਸੰਦਰਭ ਤਾਂ ਜਿਹੜਾ ਬਿਹਾਰ ਦੀ ਗੱਲ ਕਰਕੇ ਕਿਹਾ ਸੀ, ਉਹ ਕੇਜਰੀਵਾਲ ਹੋਰਾਂ ਨੂੰ ਕਿਹਾ ਸੀ, ਉੱਥੋਂ ਦੀ ਲੀਡਰਸ਼ਿਪ ਨੂੰ ਕਿਹਾ ਸੀ ਜਦੋਂ ਚੰਨੀ ਚੀਫ ਮਿਨਿਸਟਰ ਸੀ। ਸੋ ਇਸ ਕਰਕੇ ਅੱਜ ਪੰਜਾਬ ਦੇ ਖਿਲਾਫ ਬਿਹਾਰ ਦੇ ਵਿੱਚ ਮਾਹੌਲ ਬਣਾਉਂਦੇ ਪ੍ਰਧਾਨ ਮੰਤਰੀ ਨਜ਼ਰ ਜਿਹੜਾ ਉਹ ਆ ਰਹੇ ਸੀ, ਔਰ ਚੰਨੀ ਦੇ ਬਹਾਨੇ ਵਿਰੋਧੀ ਧਿਰ ਤੇ ਹਮਲਾ ਗਾ ਜਿਹੜਾ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਕੀਤਾ ਸੀ। ਹਾਲਾਂਕਿ ਚੰਨੀ ਦਾ ਇੰਪੋਰਟੈਂਟ ਪਾਰਟ ਇਹ ਵੀ ਰਿਹਾ, ਜਿਹਦੇ ਕਰਕੇ ਚੰਨੀ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੇ ਲਈ ਇੱਕ ਕਾਫੀ ਇਸ ਤਰ੍ਹਾਂ ਦਾ ਚਿਹਰਾ ਹੈਗਾ ਜਿਹਦੇ ਖਿਲਾਫ ਉਹ ਬੋਲ ਰਹੇ ਨੇ ਕਿ ਜਦੋਂ ਪ੍ਰਧਾਨ ਮੰਤਰੀ ਪੰਜਾਬ ਆਏ ਸੀ ਤਾਂ ਉਦੋਂ ਉਹਨਾਂ ਦਾ ਕਾਫਲਾ ਰਾਹ ਦੇ ਵਿੱਚ ਰੋਕ ਲਿਆ ਗਿਆ ਸੀਗਾ ਕਿਸਾਨ ਜਥੇਬੰਦੀਆਂ ਦੇ ਵੱਲੋਂ, ਵਾਪਸ ਮੁੜ ਗਏ ਸੀ ਔਰ ਬਠਿੰਡੇ ਏਅਰਪੋਰਟ ਤੇ ਜਾ ਕੇ ਉਹਨਾਂ ਨੇ ਕਿਹਾ ਸੀ ਆਪਦੇ ਮੁੱਖ ਮੰਤਰੀ ਨੂੰ ਕਹਿ ਦਿਓ ਮੈਂ ਜਿਹੜਾ ਬਚ ਕੇ ਜਾ ਰਿਹਾ ਜੀ।
ਅਮਰਿੰਦਰ ਸਿੰਘ ਨੇ ਸਹੁੰ ਚੁੱਕੀ ਸੀ ਹੱਥ 'ਚ ਗੁਟਕਾ ਲੈ ਕੇ ਤੇ ਹੱਥ ਕਰਕੇ ਦਮਦਮਾ ਸਾਹਿਬ ਨੂੰ। ਹੁਣ ਚੁੱਪ ਤੋੜੀ ਆ ਕਿੰਨੇ ਚਿਰ ਬਾਅਦ, ਗੱਲ ਕੀ ਹੋਈ ਹੈ? ਹੁਣ ਕਹਿੰਦੇ ਪਿੱਛੇ ਜੇ ਕਹਿੰਦੇ ਸੀ ਆਪਰੇਸ਼ਨ ਮੈਂ ਕਰਾਇਆ ਢੂਈ ਦਾ ਤੇ ਮਤਲਬ ਸਪਾਈਨਲ ਕਾਰਡ ਦਾ, ਤੇ ਹੁਣ ਕੀ ਕਹਿੰਦੇ ਆ?
ਇਹ ਨਾ ਜੀ ਮੇਰੇ ਯਾਦ ਆ ਗਿਆ, ਗਿੱਲ ਸਾਹਿਬ ਕਹਿੰਦੇ ਅੰਗਰੇਜ਼ਾਂ ਵੇਲੇ ਗਰਮੀਆਂ 'ਚ ਰਾਜਧਾਨੀ ਭਾਰਤ ਦੀ ਹੋਰ ਹੁੰਦੀ ਸੀ, ਸਿਆਲਾਂ 'ਚ ਹੋਰ ਹੁੰਦੀ ਸੀ। ਅੰਗਰੇਜ਼ ਗਰਮੀ ਖਾਸੀ ਮੰਨਦੇ ਸੀ। ਇਹ ਕਪਤਾਨ ਸਾਹਿਬ ਵੀ ਉਹਨਾਂ ਲੋਕਾਂ ਦੇ ਵਿੱਚੋਂ ਹੈ ਜਿਹੜੇ ਗਰਮੀ 'ਚ ਬਹੁਤ ਘੱਟ ਨਿਕਲਦੇ ਨੇ।
ਹੂੰ
ਇਹ ਗਰਮੀਆਂ ਦੇ ਵਿੱਚ ਹਿਮਾਚਲ ਦੀਆਂ ਵਾਦੀਆਂ 'ਚ ਜਾਂਦੇ ਨੇ। ਇਹਨਾਂ ਦਾ ਉੱਥੇ ਇੱਕ ਫਾਰਮ ਹਾਊਸ ਹੈ ਜਿੱਥੇ ਮੁੱਖ ਮੰਤਰੀ ਹੁੰਦੇ ਆ 4.5 ਸਾਲ ਆਪਦੇ MLA ਨੂੰ, ਆਪਦੇ ਮੰਤਰੀਆਂ ਨੂੰ ਵੀ ਨਹੀਂ ਸੀ ਮਿਲੇ। ਹੁਣ ਅੱਜ ਮੈਂ ਦੇਖਿਆ ਉਹੀ ਜਾਕਟ ਪਾਈ ਫਿਰਦੇ ਆ, ਜਿਹੜੀ ਜਾਕਟ ਇੱਕ ਇਹਨਾਂ ਨੇ ਚੋਣ ਪ੍ਰਚਾਰ 'ਚ ਵੀ ਵਰਤੀ ਸੀ।
ਜਦੋਂ ਠੰਡ ਜਿਹੀ ਉਤਰਦੀ ਆ ਉਦੋਂ ਕੈਪਟਨ ਅਮਰਿੰਦਰ ਸਿੰਘ ਉਹ ਜਾਕਟ ਪਾ ਕੇ ਉਤਰਦੇ ਆ। ਹੁਣ ਮਹੀਨਾ ਵੀ ਬੜਾ ਵਧੀਆ, ਅੱਜ 30 ਅਕਤੂਬਰ ਦਾ ਦਿਨ ਹੈ ਔਰ ਨਵੰਬਰ ਚੜ੍ਹਨ ਵਾਲਾ ਹੈ, ਠੰਡ ਵੀ ਉਤਰ ਆਈ ਤੇ ਕੈਪਟਨ ਅਮਰਿੰਦਰ ਸਿੰਘ ਜਾਕਟ ਪਾ ਕੇ ਉਤਰੇ ਪੰਜਾਬ ਦੀ ਸਿਆਸਤ ਦੇ ਵਿੱਚ। ਅੱਜ ਕੈਪਟਨ ਅਮਰਿੰਦਰ ਸਿੰਘ ਸੰਬੋਧਨ ਕਰ ਰਹੇ ਸੀ, ਕਹਿੰਦੇ ਵੀ ਕਾਂਗਰਸ ਦੇ ਲੀਡਰ ਇਹ ਵਾਰ-ਵਾਰ ਕਹਿੰਦੇ, 100 ਵਾਰ ਤਾਂ ਮੈਂ ਸੁਣ ਲਿਆ ਵੀ ਇਹ ਕਹਿ ਰਹੇ ਆ, ਜਾਂ ਵਿਰੋਧੀ ਧਿਰਾਂ ਦੇ ਲੀਡਰ ਕਹਿ ਰਹੇ ਆ ਵੀ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ, ਹਾਲਾਂਕਿ ਗੁਟਕਾ ਹੀ ਕਹਿ ਰਿਹਾ ਗੁਟਕਾ ਸਾਹਿਬ ਨੂੰ ਕੈਪਟਨ ਅਮਰਿੰਦਰ ਸਿੰਘ, ਕਿ ਉਹਨਾਂ ਨੇ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਸਹੁੰ ਖਾਧੀ ਸੀ ਨਸ਼ਿਆਂ ਦੇ ਮਸਲੇ 'ਚ। ਉਹ ਕਹਿੰਦੇ ਵੀ ਮੈਂ ਤਾਂ ਉਦੋਂ ਕਿਹਾ ਸੀ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਵੀ ਮੈਂ ਨਸ਼ਿਆਂ ਦਾ ਲੱਕ ਤੋੜ ਦੂੰ। ਕਹਿੰਦੇ ਖਤਮ ਕਰਨੀ ਤਾਂ ਮੈਂ ਗੱਲ ਨਹੀਂ ਸੀ ਕਰੀ, ਲੱਕ ਤੋੜਨ ਦੀ ਗੱਲ ਕਰੀ ਸੀ। ਔਰ ਕੈਪਟਨ ਅਮਰਿੰਦਰ ਸਿੰਘ ਅੱਧੀ ਗੱਲ ਖਾ ਗਏ। ਜਿਹੜਾ ਪੂਰਾ ਬਾਕ ਸੀ ਉਹ ਸੀ 4 ਹਫ਼ਤਿਆਂ 'ਚ ਨਸ਼ਿਆਂ ਦਾ ਲੱਕ ਤੋੜ ਦੂੰ। ਉਹ ਕਹਿੰਦੇ ਮੈਂ ਹਰਪ੍ਰੀਤ ਸਿੰਘ ਸਿੱਧੂ ਵਰਗਾ ਇੱਕ ਅਫਸਰ ਲਾਇਆ ਸੀਗਾ ਔਰ ਬਹੁਤ ਸਾਰੇ ਨਸ਼ਾ ਤਸਕਰ ਅਸੀਂ ਫੜ ਕੇ ਜੇਲ੍ਹਾਂ 'ਚ ਸਿੱਟੇ ਸੀ। ਕਹਿੰਦੇ ਉਦੋਂ ਜੇਲ੍ਹ ਮੰਤਰੀ ਕਹਿਣ ਲੱਗ ਗਿਆ ਸੀ ਵੀ ਕੈਪਟਨ ਸਾਹਿਬ ਜੇਲ੍ਹਾਂ ਭਰਤੀਆਂ। ਹੁਣ ਸਵਾਲ ਇਹ ਖੜਾ ਹੁੰਦਾ ਵੀ ਜੇ ਕੈਪਟਨ ਅਮਰਿੰਦਰ ਸਿੰਘ ਜੀ ਤੁਸੀਂ ਨਸ਼ਾ ਤਸਕਰ ਫੜ ਕੇ ਜੇਲ੍ਹਾਂ 'ਚ ਸਿੱਟੇ ਸੀ ਤਾਂ ਅੱਜ ਵੀ ਪੰਜਾਬ ਦੇ ਨੌਜਵਾਨਾਂ ਦੀਆਂ ਰਗਾਂ ਦੇ ਵਿੱਚ ਨਸ਼ਾ ਕਿੱਥੋਂ ਆ ਰਿਹਾ? ਅਸਲ ਦੇ ਵਿੱਚ ਇਹੀ ਕੰਮ ਅਕਾਲੀਆਂ ਨੇ ਕੀਤਾ ਸੀ, ਉਹੀ ਕੈਪਟਨ ਨੇ ਕੀਤਾ ਸੀ, ਉਹੀ ਅਕਾਲੀ ਹੁਣ ਆਮ ਆਦਮੀ ਪਾਰਟੀ ਕਰ ਰਹੇ ਆ ਕੰਮ, ਕਿ ਥੋੜ੍ਹਾ ਬਹੁਤਾ ਨਸ਼ਾ ਕਰਨ ਵਾਲੇ, ਥੋੜ੍ਹਾ ਬਹੁਤਾ ਵੇਚਣ ਵਾਲੇ, ਤੋਲਾ ਦੋ ਤੋਲੇ ਉਹ ਫੜ ਕੇ ਇਹਨਾਂ ਨੇ ਅੰਦਰ ਕੀਤੇ ਨੇ, ਉਹਨਾਂ ਦੀ ਘਰ ਢਾਹੇ ਨੇ। ਵੱਡੇ ਮਗਰਮੱਛ ਨੇ ਜਿਹੜੇ ਉਹ ਅੱਜ ਵੀ ਜਿਉਂਦੇ ਤਿਉਂ ਦੰਦਨਾਉਂਦੇ ਫਿਰਦੇ ਨੇ। ਉਹ ਕਾਂਗਰਸ ਵੇਲੇ ਵੀ ਦੰਦਨਾਉਂਦੇ ਫਿਰਦੇ ਸੀ, ਉਹ ਅਕਾਲੀ ਦਲ ਵੇਲੇ ਵੀ ਦੰਦਨਾਉਂਦੇ ਫਿਰਦੇ ਸੀ। ਔਰ ਕੈਪਟਨ ਅਮਰਿੰਦਰ ਸਿੰਘ ਅੱਜ ਉਹ ਸਪਸ਼ਟੀਕਰਨ ਦੇ ਰਹੇ ਨੇ, ਤਾਂ ਉਦੋਂ ਉਹਨਾਂ ਦੇ ਸਪਸ਼ਟੀਕਰਨ ਦੇ ਵਿੱਚ ਉਹ ਪੂਰੀ ਗੱਲ ਜਿਹੜੀ ਆ ਉਹ ਦੱਸ ਨਹੀਂ ਰਹੇ ਜੀ।
ਅੱਛਾ ਜੀ, ਤੇ ਜੱਗੂ ਭਗਵਾਨਪੁਰੀਏ ਨੂੰ ਸਿਲਚਰ ਤੋਂ ਬਟਾਲੇ ਲਿਆਂਦਾ ਜੀ?
ਬਿਲਕੁਲ ਜੀ, ਜੱਗੂ ਭਗਵਾਨਪੁਰੀਆ ਪੰਜਾਬ ਦਾ ਉਹ ਚੋਟੀ ਦਾ ਗੈਂਗਸਟਰਾਂ ਦੇ ਵਿੱਚੋਂ ਇੱਕ ਹੈ ਜਿਹੜਾ ਇਸ ਵਕਤ ਅਸਾਮ ਦੀ ਜੇਲ੍ਹ ਦੇ ਵਿੱਚ ਬੰਦ ਸੀ ਔਰ ਉਹਦੇ ਤੇ 100 ਤੋਂ ਵੱਧ ਗੰਭੀਰ ਕੇਸ ਜਿਹੜੇ ਉਹ ਦਰਜ ਨੇ। ਉਹਨੂੰ ਅੱਜ ਬਟਾਲੇ ਲਿਆਂਦਾ ਗਿਆ ਹੈਗਾ। ਇਹ ਪਹਿਲੀ ਵਾਰ ਹੋਇਆ ਕਿ ਜੱਗੂ ਭਗਵਾਨਪੁਰੀਆ, ਕਿ ਮਾਰਚ ਮਹੀਨੇ ਦੇ ਵਿੱਚ ਇਹਨੂੰ ਹੁਣ ਤੋਂ ਲਗਭਗ 6 ਮਹੀਨੇ ਪਹਿਲਾਂ ਜਿਹੜਾ ਉਹ ਪੰਜਾਬ ਤੋਂ ਬਾਹਰ ਭੇਜ ਦਿੱਤਾ ਗਿਆ ਸੀ। ਉਸ ਤੋਂ ਬਾਅਦ ਇਹਦੀ ਮਾਤਾ ਦਾ ਔਰ ਇਹਦੇ ਮਾਮੇ ਦੇ ਮੁੰਡੇ ਦਾ, ਇਹਦੇ ਕਜ਼ਨ ਦਾ ਜਿਹੜਾ ਕਤਲ ਪੰਜਾਬ ਦੇ ਵਿੱਚ ਹੋ ਗਿਆ ਸੀਗਾ। ਉਸ ਤੋਂ ਬਾਅਦ ਇਹਦੀ ਮਾਤਾ ਦੇ ਕਤਲ ਤੋਂ ਬਾਅਦ ਇਹਨੂੰ ਫਸਟ ਟਾਈਮ ਜਿਹੜਾ ਪੰਜਾਬ ਉਹ ਅੱਜ ਲਿਆਂਦਾ ਗਿਆ। ਹਾਲਾਂਕਿ ਪੰਜਾਬ ਲਿਆਉਣ ਤੋਂ ਪਹਿਲਾਂ ਜੱਗੂ ਭਗਵਾਨਪੁਰੀਆ ਨੂੰ ਪਤਾ ਲੱਗ ਗਿਆ ਸੀਗਾ ਕਿ ਉਹਨੂੰ ਪੰਜਾਬ ਦੇ ਵਿੱਚ ਰਿਮਾਂਡ ਦੇ ਉੱਤੇ ਪੁਲਿਸ ਲੈ ਕੇ ਜਾ ਰਹੀ ਹੈ। ਉਹ ਹਾਈ ਕੋਰਟ ਪਹੁੰਚ ਗਿਆ ਸੀਗਾ 2 ਦਿਨ ਪਹਿਲਾਂ।
ਔਰ ਉਹਨੇ ਕਿਹਾ ਸੀ ਕਿ ਮੈਨੂੰ ਐਨਕਾਊਂਟਰ ਕੀਤਾ ਜਾ ਸਕਦਾ, ਮੈਨੂੰ ਜਿਹੜਾ ਹੈਗਾ ਉਹ ਪੁਲਿਸ ਮੁਕਾਬਲੇ 'ਚ ਮਾਰਿਆ ਜਾ ਸਕਦਾ, ਇਸ ਕਰਕੇ CCTV footage ਜਿਹੜੀ ਹੈਗੀ ਮੈਨੂੰ ਉੱਥੇ ਲਿਜਾਣ ਦੀ, ਉੱਥੇ ਰੱਖਣ ਦੀ ਔਰ ਸਿਕਿਉਰਿਟੀ ਦਾ ਇੰਤਜ਼ਾਮ ਜਿਹੜਾ ਕੀਤਾ ਜਾਵੇ, ਕਿਉਂਕਿ ਇੱਥੇ 128 ਕ੍ਰਿਮੀਨਲ ਕੇਸ ਦਰਜ ਨੇ। 2012 ਤੋਂ ਬਾਅਦ ਨਸ਼ਾ ਕਾਰੋਬਾਰ ਤੋਂ ਇਲਾਵਾ ਕਤਲ, ਫਿਰੌਤੀ ਤੇ ਆਰਮਜ਼ ਐਕਟ ਤਹਿਤ ਇਹ ਸਾਰੇ ਕੇਸ ਦਰਜ ਹੋਏ ਨੇ। ਜੱਗੂ ਭਗਵਾਨਪੁਰੀਆ ਦਾ ਨਾਂ ਪੰਜਾਬੀ ਦੇ ਮਰਹੂਮ ਜਿਹੜੇ ਗਾਇਕ ਸਿੱਧੂ ਮੂਸੇਵਾਲਾ, ਉਹਦੇ ਕਤਲ ਦੇ ਵਿੱਚ ਸ਼ਾਮਲ ਹੋਣ ਦੇ ਇਲਜ਼ਾਮ ਵੀ ਲੱਗਦੇ ਰਹੇ ਨੇ। ਜੱਗੂ ਭਗਵਾਨਪੁਰੀਆ ਦਾ ਪਿਛੋਕੜ ਜਿਹੜਾ ਗਾ ਉਹ ਇਹ ਹੈ ਕਿ ਕਬੱਡੀ ਦਾ ਚੋਟੀ ਦਾ ਖਿਡਾਰੀ ਸੀਗਾ ਔਰ ਇਹ ਸਪੋਰਟਸ ਦੇ ਵਿੱਚ ਕਾਫੀ ਨਾਮੀ ਖਿਡਾਰੀ ਹੁੰਦਿਆਂ ਹੁੰਦਿਆਂ ਹੌਲੀ ਹੌਲੀ ਇਹ ਕਾਲਜ ਪੜ੍ਹਨ ਦੇ ਸਮੇਂ ਤੋਂ ਜਿਹੜਾ ਉਹ ਗਲਤ ਲੋਕਾਂ ਦੇ ਧੱਕੇ ਚੜ੍ਹਿਆ, ਸਿਆਸਤਦਾਨਾਂ ਦੇ ਧੱਕੇ ਚੜ੍ਹਿਆ ਔਰ ਉਸ ਤੋਂ ਬਾਅਦ ਇਹ ਜਿਹੜਾ ਦੀਵਾਲੀ ਦੀ ਰਾਤ ਇੱਕ ਘਟਨਾ ਵਾਪਰਦੀ ਆ, ਜਿਸ ਦੌਰਾਨ ਜੂਆ ਖੇਡਦੇ ਲੋਕਾਂ ਤੇ ਹਮਲਾ ਹੁੰਦਾ, ਪੈਸੇ ਲੁੱਟੇ ਜਾਂਦੇ ਨੇ, ਗੋਲੀਬਾਰੀ ਹੁੰਦੀ ਆ, ਕਤਲ ਹੁੰਦਾ, ਜੱਗੂ ਭਗਵਾਨਪੁਰੀਆ ਦਾ ਨਾਂ ਆਉਂਦਾ। ਉਸ ਤੋਂ ਬਾਅਦ ਪੁਲਿਸ ਰਿਪੋਰਟਾਂ ਦੇ ਵਿੱਚ ਇਹਦਾ ਨਾਂ ਦਰਜ ਹੁੰਦਾ ਤੇ ਫਿਰ ਇਹਦਾ ਸੰਪਰਕ ਸੁੱਖਾ ਕਾਹਲਵਾਂ, ਲਾਰੈਂਸ ਬਿਸ਼ਨੋਈ ਵਰਗੇ ਲੋਕਾਂ ਨਾਲ ਹੁੰਦਾ ਤੇ ਉਸ ਤੋਂ ਬਾਅਦ ਜੱਗੂ ਭਗਵਾਨਪੁਰੀਆ ਇੱਕ ਜੱਗੂ ਭਗਵਾਨਪੁਰੀਆ ਗੈਂਗਸਟਰ ਬਣ ਜਾਂਦਾ ਤੇ 128 ਅੱਜ ਕ੍ਰਿਮੀਨਲ ਕੇਸ ਉਹਦੇ ਖਿਲਾਫ ਜਿਹੜੇ ਉਹ ਦਰਜ ਨੇ। ਇਹਨੂੰ ਪੰਜਾਬ ਲਿਆਂਦਾ ਗਿਆ। ਸਿੱਧੂ ਮੂਸੇਵਾਲਾ ਕਤਲ ਕਾਂਡ ਦੇ ਵਿੱਚ ਵੀ ਇਹ ਤੋਂ ਪੁੱਛਗਿੱਛ ਜਿਹੜੀ ਉਹ ਹੋਈ ਸੀਗੀ। ਹੁਣ ਜਿਹੜਾ ਇਹਨੂੰ ਪੰਜਾਬ ਲਿਆਂਦਾ ਗਿਆ ਉਹ ਵੀ ਇੱਕ ਕਤਲ ਕੇਸ ਦੇ ਸੰਬੰਧ ਦੇ ਵਿੱਚ ਲਿਆਂਦਾ ਗਿਆ ਗਾ। ਸੋ ਇਹ ਕਾਫੀ ਚਰਚਿਤ ਵਿਸ਼ਾ ਜਿਹੜਾ ਉਹ ਪੰਜਾਬ ਦੇ ਵਿੱਚ ਅੱਜ ਨਜ਼ਰ ਆ ਰਿਹਾ ਹੈ ਜੀ।
ਅੱਛਾ ਜੀ, ਨਾਲ ਦੱਸਿਓ ਵੀ Jalandhar 'ਚ ਸੁਨਿਆਰੇ ਲੁੱਟ ਲਏ ਜੀ?
ਬਿਲਕੁਲ ਜੀ ਗਿੱਲ ਸਾਹਿਬ, ਇਹ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦਾ ਮਸਲਾ, ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਦਾ ਮਸਲਾ ਬਹੁਤ ਚਰਚਾ ਦਾ ਵਿਸ਼ਾ ਬਣਿਆ ਹੋਇਆ। ਵਪਾਰੀ ਡਰੇ ਹੋਏ ਨੇ। ਕੱਲ੍ਹ ਆਪਾਂ ਜ਼ਿਕਰ ਕੀਤਾ ਸੀ ਕਿ ਮਾਨਸਾ ਸ਼ਹਿਰ ਬੰਦ ਰਿਹਾ ਔਰ ਉਦੋਂ ਪਹਿਲਾਂ ਆਪਾਂ ਜ਼ਿਕਰ ਕੀਤਾ ਸੀ ਕਿ ਮਾਝੇ ਤੇ ਦੁਆਬੇ ਦੇ ਵਿੱਚ ਵੀ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਨੇ ਜਿਹੜੀਆਂ ਉਹ ਵਾਪਰੀਆਂ ਨੇ। ਸੋ ਅੱਜ Jalandhar ਦੇ ਭਾਰਗਵ ਕੈਂਪ ਇਲਾਕੇ ਦੇ ਵਿੱਚ ਲੁਟੇਰਿਆਂ ਨੇ ਦਿਨ ਦਿਹਾੜੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਜਿੱਥੇ ਲੁਟੇਰਿਆਂ ਨੇ ਇੱਕ ਸੁਨਿਆਰੇ ਤੋਂ ਪਿਸਤੌਲ ਤਾਣ ਕੇ ਲੱਖਾਂ ਰੁਪਏ ਦੀ ਨਕਦੀ ਤੇ ਸੋਨਾ ਲੁੱਟ ਲਿਆ। ਉਸ ਤੋਂ ਬਾਅਦ ਬੜੇ ਹੀ ਮਤਲਬ ਉਹ ਫਿਲਮੀ ਸਟਾਈਲ ਦੇ ਵਿੱਚ ਫਰਾਰ ਹੋਏ ਨੇ। ਲੁਟੇਰਿਆਂ ਦੀ CCTV footage ਵੀ ਸਾਹਮਣੇ ਆਈ ਆ। ਦੁਕਾਨਦਾਰ ਨੇ ਭਾਰਗੋ ਕੈਂਪ ਦੇ ਵਿੱਚ ਆਪਣੀ ਜਵੈਲਰੀ ਦੀ ਦੁਕਾਨ ਖੋਲ੍ਹੀ ਤਾਂ ਤਿੰਨ ਲੁਟੇਰੇ ਪਿਸਤੌਲਾਂ ਤੇ ਹਥਿਆਰਾਂ ਨਾਲ ਲੈਸ ਦੁਕਾਨ ਦੇ ਵਿੱਚ ਦਾਖਲ ਹੁੰਦੇ ਨੇ। CCTV 'ਚ ਦੇਖਿਆ ਜਾ ਸਕਦਾ ਹੈ ਸਾਰਾ ਘਟਨਾਕ੍ਰਮ। ਦੁਕਾਨ ਮਾਲਕ ਦਾ ਪੁੱਤਰ ਘਬਰਾਉਂਦਾ ਹੈ, ਚੀਕਦਾ। ਇਸ ਦੌਰਾਨ ਦੁਕਾਨ ਮਾਲਕ ਦੇ ਪੁੱਤਰ ਰੌਲਾ ਪਾਉਂਦਾ। ਫਿਰ ਇੱਕ ਲੁਟੇਰੇ ਨੇ ਤੇਜ਼ਧਾਰ ਹਥਿਆਰ ਨਾਲ ਦੁਕਾਨ ਦੇ ਕਾਊਂਟਰ ਦਾ ਸ਼ੀਸ਼ਾ ਤੋੜਿਆ। ਬਾਕੀ ਦੋ ਸਾਥੀਆਂ ਨੇ ਦੁਕਾਨ 'ਚੋਂ ਗਹਿਣੇ ਚੋਰੀ ਕਰਨੇ ਸ਼ੁਰੂ ਕੀਤੇ ਔਰ CCTV footage ਦੇਖਿਆ ਜਾਂਦਾ ਕਿ ਲੁਟੇਰਿਆਂ ਨੇ ਪਿਸਤੌਲ ਤਾਣ ਕੇ ਲੱਖਾਂ ਰੁਪਏ ਦੇ ਗਹਿਣੇ ਤੇ ਨਕਦੀ ਚੋਰੀ ਕੀਤੀ ਤੇ ਉਦੋਂ ਬਾਅਦ ਫਿਲਮੀ ਸਟਾਈਲ ਦੇ ਵਿੱਚ ਫਰਾਰ ਹੁੰਦੇ ਨੇ।
ਔਰ ਇਹ ਮਸਲੇ ਤੋਂ ਬਾਅਦ ਦੁਕਾਨਦਾਰ ਡਰੇ ਹੋਏ ਨੇ। ਦੁਕਾਨਦਾਰਾਂ ਨੇ ਦਾਅਵਾ ਕੀਤਾ ਕਿ 2 ਲੱਖ ਰੁਪਏ ਤੋਂ ਵੱਧ ਦੀ ਨਕਦੀ ਤੇ ਗਹਿਣੇ ਲੈ ਕੇ ਗੈਂਗਸਟਰ ਜਾਂ ਇਹ ਜੋ ਵੀ ਚੋਰ ਸੀਗੇ ਉਹ ਫਰਾਰ ਹੋਏ ਨੇ। ਸੋ ਜਿਊਲਰੀ ਭਾਈਚਾਰੇ ਦੇ ਵਿੱਚ, ਸੁਨਿਆਰਾ ਭਾਈਚਾਰੇ ਦੇ ਵਿੱਚ ਔਰ ਵਪਾਰੀਆਂ ਦੇ ਵਿੱਚ ਡਰ ਸਹਿਮ ਪਾਇਆ ਜਾ ਰਿਹਾ ਹੈ। ਇਹਨੇ ਪੰਜਾਬ ਦੇ ਲਾਅ ਐਂਡ ਆਰਡਰ ਦੀ ਸਥਿਤੀ ਦੇ ਉੱਤੇ ਸਵਾਲ ਖੜੇ ਕੀਤੇ ਨੇ, ਜਿਵੇਂ ਗੈਂਗਸਟਰਾਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਕਤਲ ਹੋ ਰਹੇ ਨੇ। ਔਰ ਇਹ ਸਾਰੇ ਮਸਲੇ ਤੋਂ ਗਿੱਲ ਸਾਹਿਬ ਪੰਜਾਬ ਦੀ ਸਥਿਤੀ ਜਿਹੜੀ ਉਹ ਡਾਵਾਂਡੋਲ ਨਜ਼ਰ ਆ ਰਹੀ ਹੈ। ਜੀ
ਹਰਚਰਨ ਸਿੰਘ ਭੁੱਲਰ ਉਹਨਾਂ ਦੇ ਬਾਰੇ ਕੀ ਖਬਰ ਆ ਜੀ ਅਖੀਰਲੀ?
ਗਿੱਲ ਸਾਹਿਬ, ਖਬਰ ਇਹ ਹੈ ਵੀ ਕ੍ਰਿਸ਼ਨੂ ਤੋਂ ਜਿਹੜੀ ਡਾਇਰੀ ਮਿਲੀ ਆ, ਡਾਇਰੀ ਦੇ ਵਿੱਚ ਬਹੁਤ ਸਾਰੇ IAS ਅਫਸਰਾਂ ਦੇ, IPS ਅਫਸਰਾਂ ਦੇ ਨਾਂ ਮਿਲ ਗਏ ਨੇ। ਔਰ ਇਹ ਵੀ ਪਤਾ ਲੱਗਿਆ ਕਿ ਬਹੁਤ ਸਾਰੀਆਂ ਪ੍ਰਾਪਰਟੀਆਂ ਦੇ ਵਿੱਚ ਇਨਵੈਸਟਮੈਂਟ ਜਿਹੜੀ ਆ ਉਹ ਹਰਚਰਨ ਭੁੱਲਰ ਹੋਰਾਂ ਦੀ ਹੋਈ ਵੀ ਆ। ਹੁਣ ਤਾਂ ਲੋਕਲ ਮੀਡੀਆ ਬੜਾ ਸਰਗਰਮ ਹੁੰਦਾ। ਸਾਡੇ ਬਰਨਾਲੇ ਦੇ ਮੀਡੀਆ 'ਚ ਖਬਰ 2 ਦਿਨਾਂ ਦੀ ਚੱਲ ਰਹੀ ਹੈ ਵੀ ਬਰਨਾਲੇ ਦੇ ਵਿੱਚ ਵੀ ਕਿਸ ਪ੍ਰਾਪਰਟੀਆਂ 'ਚ ਹਰਚਰਨ ਭੁੱਲਰ ਦੀ ਇਨਵੈਸਟਮੈਂਟ ਆ ਰਹੀ ਹੈ। ਅੱਜ ਮੈਂ ਦੇਖ ਰਿਹਾ ਸੀ ਬਠਿੰਡੇ ਦੇ ਮੀਡੀਆ 'ਚ ਵੀ ਖਬਰ ਚੱਲ ਰਹੀ ਹੈ ਕਿ ਉੱਥੇ ਵੀ ਇਨਵੈਸਟਮੈਂਟ ਹੋਈ ਹੋਈ ਹੈ। ਕਿਰਸ਼ਾਨੂ ਬਾਰੇ ਇਹ ਚਰਚਾ ਚੱਲ ਰਹੀ ਹੈ ਵੀ 9 ਦਿਨ ਦੇ ਪੁਲਿਸ ਰਿਮਾਂਡ ਦੇ ਉੱਤੇ ਉਹਨੂੰ CBI ਨੇ ਲਿਆ ਔਰ CBI ਕੋਲੇ 9 ਦਿਨਾਂ ਦੇ ਵਿੱਚ ਉਹ ਖਾਸਾ ਕੁਛ ਜਿਹੜਾ ਉਹ ਉਗਲ ਸਕਦਾ ਹੈ, ਜਿਹਦੇ ਵਿੱਚੋਂ ਕਈ ਚਰਚਾਵਾਂ ਇਹ ਨੇ ਕਿ ਉਹਨੂੰ ਜੇ CBI ਦੇ ਵੱਲੋਂ ਜਿਹੜਾ ਵਾਅਦਾ ਮਾਫ ਗਵਾਹ ਬਣਾਇਆ ਜਾਂਦਾ ਤਾਂ ਉਹਦੇ ਵਿੱਚ ਇਕੱਲੇ ਹਰਚਰਨ ਭੁੱਲਰ ਖਿਲਾਫ ਗਵਾਹੀ ਨਹੀਂ ਦੇਣੀ ਉਹਨੇ, ਔਰ ਕਈ IPS ਅਫਸਰਾਂ ਦੇ ਖਿਲਾਫ ਔਰ ਹੋਰ ਬਹੁਤ ਸਾਰੇ ਅਫਸਰਾਂ ਦੇ ਖਿਲਾਫ ਵੀ ਉਹ ਬਹੁਤ ਚੀਜ਼ਾਂ ਦੱਸ ਸਕਦਾ। ਜਿਹੜੀ ਉਹਦੀ ਡਾਇਰੀ ਮਿਲੀ ਹੈ ਨਾ, ਡਾਇਰੀ ਤੋਂ ਸਾਫ਼ ਸਪਸ਼ਟ ਵੀ ਕੀ ਤੋਂ ਕਿੰਨੀ ਰਿਸ਼ਵਤ ਲਈ, ਕਿਹੜੇ ਅਫਸਰ ਨੂੰ ਦਿੱਤੀ, ਕਿਉਂਕਿ ਵਿਚੋਲਾ ਇਕੱਲੇ ਹਰਚਰਨ ਭੁੱਲਰ ਦਾ ਨਹੀਂ, ਉਹ ਦਲਾਲ ਕ੍ਰਿਸ਼ਨੂ ਬਹੁਤ ਸਾਰੇ ਅਫਸਰਾਂ ਦਾ ਵਿਚੋਲਾ ਗਾ ਜਿਹੜਾ ਉਹ ਨਜ਼ਰ ਆ ਰਿਹਾ। ਔਰ CBI ਨੂੰ ਸਾਬਕਾ DIG Harcharan Bhullar ਦੇ ਘਰ ਤੇ ਫਾਰਮ ਹਾਊਸ ਸਮੇਤ ਕਈ ਥਾਵਾਂ ਦੇ ਉੱਤੇ ਜਿਹੜੇ ਡਾਕੂਮੈਂਟ ਮਿਲੇ ਆ, ਉਹਦੇ ਚੋਂ ਸੂਹ ਮਿਲੀ ਹੈ ਕਿ ਵਿਦੇਸ਼ਾਂ ਦੇ ਵਿੱਚ ਵੀ ਇਹਦੀਆਂ ਜਾਇਦਾਦਾਂ ਨੇ। CBI ਉਕਤ ਮਾਮਲੇ ਦੀ ਜਾਂਚ ਦੌਰਾਨ ਹਰਚਰਨ ਭੁੱਲਰ ਦੇ ਭਾਰਤ ਤੇ ਵਿਦੇਸ਼ਾਂ 'ਚ ਹੋਰ ਜਾਇਦਾਦਾਂ ਤੇ ਸੰਪਤੀਆਂ ਦੀ ਜਾਂਚ ਕਰ ਰਹੀ ਹੈ। ਆਉਣ ਵਾਲੇ ਦਿਨਾਂ 'ਚ ਇਹਨੂੰ ਵੀ ਰਿਮਾਂਡ ਦੇ ਉੱਤੇ ਲੈਣ ਦੇ ਚਰਚੇ ਬਣੇ ਹੋਏ ਨੇ। ਜੀ
ਅਖੀਰ ਦੇ ਵਿੱਚ ਕੋਈ ਹੋਰ ਖਬਰਸਾਰ ਰਹਿ ਗਈ ਹੋਵੇ ਜੀ?
ਗਿੱਲ ਸਾਹਿਬ, ਇਸ ਤੋਂ ਇਲਾਵਾ ਜਿਹੜਾ ਲੰਡਨ ਦੇ ਵਿੱਚ ਇੱਕ ਸਿੱਖ ਵਿਦਿਆਰਥਣ ਤੇ ਜਸਨੀ ਜਿਹੜਾ ਜਿਨਸੀ ਹਮਲਾ ਹੋਇਆ, ਉਹਦੇ ਸ਼ੱਕ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਵਿਅਕਤੀ ਤੇ ਜਬਰ ਜਨਾਹ ਦਾ ਦੋਸ਼ ਲਾਇਆ ਗਿਆ। ਮੁਲਜ਼ਮ ਨੂੰ ਬਰਮਿੰਘਮ ਦੀ ਮੈਜਿਸਟ੍ਰੇਟੀ ਅਦਾਲਤ 'ਚ ਪੇਸ਼ ਕੀਤਾ ਗਿਆ। ਪੰਜਾਬ ਦੇ ਵਿੱਚ ਇਹ ਮਸਲੇ ਦੀ ਬਹੁਤ ਚਰਚਾ ਹੈ ਕਿ ਵਿਦੇਸ਼ਾਂ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਦੇ ਉੱਤੇ ਜਿਸ ਤਰੀਕੇ ਦੇ ਨਾਲ ਹਮਲੇ ਹੋ ਰਹੇ ਨੇ, ਜਿਵੇਂ ਆਪਣੀ ਕਮਿਊਨਿਟੀ ਨੂੰ ਹੁਣ ਨਿਸ਼ਾਨਾ ਬਣਾਇਆ ਜਾਣ ਲੱਗਿਆ, ਉਹਦੀ ਪੰਜਾਬ ਦੇ ਵਿੱਚ ਵੀ ਕਾਫੀ ਚਰਚਾ ਜਿਹੜੀ ਉਹ ਹੋ ਰਹੀ ਹੈ। ਤੁਸੀਂ ਵੀ ਜ਼ਿਕਰ ਕਰ ਰਹੇ ਸੀ ਕਿ canada ਦੇ ਵਿੱਚ ਵੀ ਆਪਣੇ ਭਾਈਚਾਰੇ ਨਾਲ ਸੰਬੰਧਿਤ ਪੰਜਾਬੀ ਕਾਰੋਬਾਰੀ ਦੀ ਹੱਤਿਆ ਹੋਈ ਹੈ। ਸੋ ਇਹ ਕੱਲੀ ਅੱਗ ਇੱਥੇ ਪੰਜਾਬ ਦੇ ਵਿੱਚ ਹੀ ਨਹੀਂ, ਪੰਜਾਬ 'ਚ ਚਰਚਾ ਕਿ ਕਈ ਜ਼ਿਲ੍ਹਿਆਂ ਦੇ ਵਿੱਚ ਜਾਂ ਕਈ ਸੂਬਿਆਂ ਦੇ ਵਿੱਚ ਔਰ ਕਈ ਦੇਸ਼ਾਂ ਦੇ ਵਿੱਚ ਇਹ ਅੱਗ ਜਿਹੜੀ ਉਹ ਲੱਗੀ ਨਜ਼ਰ ਆ ਰਹੀ ਹੈ। ਇੱਧਰ ਪਰਾਲੀ ਦਾ ਧੂੰਆਂ, ਗਿੱਲ ਸਾਹਿਬ, ਜਿੱਥੇ ਦਿੱਲੀ ਪੰਜਾਬ ਨੂੰ ਲੈ ਕੇ ਚਰਚਾ ਛੇੜ ਰਿਹਾ ਹੈ, ਸੈਂਟਰਲ ਮੀਡੀਆ, ਨੈਸ਼ਨਲ ਮੀਡੀਆ ਇਸ ਮਸਲੇ ਤੇ ਪੰਜਾਬ ਨੂੰ ਘੇਰਨ ਲੱਗਿਆ ਹੋਇਆ, ਉੱਥੇ ਹੀ ਕਿਸਾਨ ਕਹਿ ਰਹੇ ਨੇ ਸਾਡੇ ਕੋਲੇ ਹੱਲ ਕੋਈ ਨਹੀਂ, ਤੇ ਇਹ ਮਸਲਾ ਵੀ ਕਾਫੀ ਚਰਚਾ ਦਾ ਵਿਸ਼ਾ ਹੈਗਾ ਜਿਹੜਾ ਉਹ ਬਣਿਆ ਹੋਇਆ ਜੀ।
ਧੰਨਵਾਦ ਜੀ, ਤੇ ਕੱਲ ਸਵੇਰੇ ਫਿਰ ਸਾਂਝ ਪਵੇਗੀ, ਆਪਣਾ ਖਿਆਲ ਰੱਖਿਓ।
ਸ਼ੁਕਰੀਆ ਜੀ ਗਿੱਲ ਸਾਹਿਬ, ਤੁਹਾਡਾ ਤੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਸਰਦਾਰ ਨਵਕਿਰਨ ਸਿੰਘ ਪੱਤੀ ਪੱਤੀ ਸੇਖਵਾਂ ਬਰਨਾਲਿਓਂ ਗੱਲਬਾਤ।